ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬਹੁਤ ਜ਼ਰੂਰੀ, ਬਹੁਤ ਜ਼ਰੂਰੀ ਬੇਨਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਕਾਫਲਾ ਜਿਹੜਾ ਕਿ ਜਲੰਧਰ ਸ਼ਾਹਕੋਟ ਸਮਾਗਮ ਸੀ, ਉੱਥੇ ਜਾ ਰਿਹਾ ਸੀਗਾ, ਸੋ ਪਿੱਛੇ ਇੱਕ ਨਾਕੇ ਤੇ ਉਹਨਾਂ ਨੂੰ ਰੋਕਿਆ ਗਿਆ ਹੈ। ਉਸ ਤੋਂ ਬਾਅਦ ਜਿਹੜਾ ਉਹਦੇ ਪਿੱਛੇ ਗੱਡੀਆਂ, 100 ਦੇ ਕਰੀਬ ਗੱਡੀਆਂ ਭਾਈ ਸਾਹਿਬ ਦੇ ਕਾਫਲੇ ਦੇ ਪਿੱਛੇ ਲਾਈਆਂ ਗਈਆਂ ਨੇ। ਗੱਡੀਆਂ ਨੂੰ ਟੱਕਰਾਂ ਮਾਰੀਆਂ ਗਈਆਂ ਨੇ ਪਿੱਛੋਂ ਪੁਲਿਸ ਵਾਲਿਆਂ ਵੱਲੋਂ। ਸੋ ਇਸ ਲਾਈਵ ਨੂੰ ਸਾਡਾ ਫੇਸਬੁੱਕ ਬੈਨ ਕੀਤਾ ਹੋਇਆ, ਨਹੀਂ ਚੱਲ ਰਿਹਾ। ਸੋ ਇਸ ਲਾਈਵ ਨੂੰ ਡਾਊਨਲੋਡ ਕਰਕੇ ਤੁਸੀਂ ਚਾਹੇ ਆਪਣੇ ਫੇਸਬੁੱਕ ਖਾਤਿਆਂ ਤੇ ਪਾਓ, ਚਾਹੇ ਇਹਨੂੰ ਜਿਸ ਤਰ੍ਹਾਂ ਵੀ ਅੱਗੇ ਪਹੁੰਚਾਇਆ ਜਾ ਸਕਦਾ ਇਹਨੂੰ ਪਹੁੰਚਾਓ। ਤੇ ਬੇਨਤੀ ਸੰਗਤ ਨੂੰ ਇਹ ਹੈ ਕਿ ਵੱਧ ਤੋਂ ਵੱਧ ਸੰਗਤ ਆਪਣੀਆਂ ਗੱਡੀਆਂ ਲੈ ਕੇ ਸ਼ਾਹਕੋਟ ਜਲੰਧਰ ਏਰੀਏ ਦੇ ਜਿੰਨੀ ਵੀ ਸੰਗਤ ਹੈ, ਵੱਧ ਤੋਂ ਵੱਧ ਸ਼ਾਹਕੋਟ ਏਰੀਏ 'ਚ ਪਹੁੰਚੋ, ਕਿਉਂਕਿ ਅਸੀਂ ਆਪਣੇ ਸਿੰਘਾਂ ਨੂੰ ਫੋਨ ਕਰ ਰਹੇ ਹਾਂ ਤੇ ਉਹ ਵੀ ਇਹੀ ਦੱਸ ਰਹੇ ਨੇ ਕਿ ਸਾਨੂੰ ਪਤਾ ਨਹੀਂ ਅਸੀਂ ਕਿੱਥੇ ਪਿੰਡਾਂ ਦੇ ਵਿੱਚ ਘੁੰਮੀ ਜਾ ਰਹੇ ਹਾਂ। ਗੱਡੀਆਂ ਪਿੱਛੇ ਪੁਲਿਸ ਦੀਆਂ ਲੱਗੀਆਂ ਹੋਈਆਂ ਨੇ। ਜਿਹੜੇ ਪਿੰਡਾਂ 'ਚੋਂ ਭਾਈ ਸਾਹਿਬ ਦਾ ਕਾਫਲਾ ਲੰਘ ਰਿਹਾ ਹੈ, ਉਹ ਪਿੰਡਾਂ ਦੀ ਸੰਗਤ ਨੂੰ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਭਾਈ ਸਾਹਿਬ ਦੇ ਕਾਫਲੇ ਦੇ ਨਾਲ ਮਿਲੋ ਜਾ ਕੇ, ਆਪੋ ਆਪਣੀਆਂ ਗੱਡੀਆਂ ਵਹੀਰਾਂ ਘੱਤ ਕੇ ਭਾਈ ਸਾਹਿਬ ਦੇ ਕਾਫਲੇ ਦੇ ਨਾਲ ਪਹੁੰਚੋ। ਜਿਹੜੀ ਸੰਗਤ ਬਾਕੀ ਇਲਾਕਿਆਂ ਦੀ ਹੈ, ਜਿਨ੍ਹਾਂ ਨੂੰ ਨਹੀਂ ਪਤਾ ਕਿ ਕਿੱਥੇ ਆਉਣਾ ਹੈ, ਉਹਨਾਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਸ਼ਾਹਕੋਟ ਏਰੀਏ ਦੇ ਵਿੱਚ ਪਹੁੰਚੋ। ਉਸ ਤੋਂ ਬਾਅਦ ਡਿਸਾਈਡ ਕਰਦੇ ਹਾਂ ਕਿ ਆਪਾਂ ਕਿੱਥੇ ਇਕੱਠੇ ਹੋਣਾ ਹੈ। ਤੇ ਪੁਲਿਸ ਅਜੇ ਤੱਕ ਵੀ ਜਿਹੜੀ ਆ ਉਹ ਭਾਈ ਸਾਹਿਬ ਦੇ ਕਾਫਲੇ ਦੇ ਪਿੱਛੇ ਲੱਗੀ ਹੋਈ ਆ। ਵੱਧ ਤੋਂ ਵੱਧ ਸੰਗਤ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਸ਼ਾਹਕੋਟ ਏਰੀਏ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਇਸ ਮੈਸੇਜ ਨੂੰ ਵੱਧ ਤੋਂ ਵੱਧ ਅੱਗੇ ਸਾਂਝਾ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਹੀਰ ਦੇ ਰੂਪ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਆਪਣੇ ਕਾਫਲੇ ਦੇ ਨਾਲ ਮਲਸੀਆਂ ਸ਼ਾਹਕੋਟ ਜਲੰਧਰ ਦੇ ਏਰੀਆ ਦੇ ਵਿੱਚ ਪਹੁੰਚੇ ਸੀ, ਜਿੱਥੇ ਪੁਲਿਸ ਨੇ ਉਹਨਾਂ ਨੂੰ ਘੇਰਾ ਪਾ ਕੇ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਭਾਈ ਸਾਹਿਬ ਚੜ੍ਹਦੀ ਕਲਾ 'ਚ ਨੇ। ਜਿੰਨੀ ਵੀ ਸੰਗਤ ਜਿਹੜੀ ਇਸ ਵੀਡੀਓ ਨੂੰ ਵੇਖਦੀ ਆ, ਉਹ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਸ਼ਾਹਕੋਟ ਮਲਸੀਆਂ ਜਲੰਧਰ ਦੇ ਏਰੀਆ ਦੇ ਵਿੱਚ ਪਹੁੰਚੋ। ਜਿੱਧਰੋਂ ਜਿੱਧਰੋਂ ਦੀ ਵੀ ਕਾਫਲਾ ਲੰਘਦਾ, ਉੱਧਰੋਂ ਵੱਧ ਤੋਂ ਵੱਧ ਗੱਡੀਆਂ ਆਪਣੀਆਂ ਜਿਹੜੀਆਂ ਉਹ ਰਲਾਉਂਦੇ ਜਾਓ ਮੇਰੇ ਵੀਰ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।